ਰੈਨੋਵੇਸ਼ਨ ਕਰਦੇ ਪਏ ਸੀ, ਸ਼ਿਫਟ ਕੀਤੀ ਆਪਣੇ।
ਅੱਛਾ, ਤੇ ਜਿਹੜਾ ਕਾਨਾ ਬੇਕਰਜ਼ ਹੈ, ਉਹ ਕੀ ਚੀਜ਼ ਹੈ? ਤੁਹਾਡੇ ਤੋਂ ਕੇਕ ਜਾ ਰਹੇ ਹੈ।
ਸਰ, ਸਾਡੇ ਨਾਲ ਕੋਈ ਲਿੰਕ ਨਹੀਂ ਕੇਕਾਂ ਦਾ ਜੀ। ਸਾਨੂੰ ਤਾਂ ਜਿਵੇਂ ਫੋਨ ਆ ਕੇ ਕੇਕ ਦੇ ਦਿਓ ਤਾਂ ਕਰਦੇ, ਅੱਜ ਕੇਕ ਜਿਵੇਂ ਆਇਆ ਫੋਨ ਪਹਿਲੇ ਤੋਂ ਦੇ ਦਿੱਤਾ ਸਾਡਾ, ਪਰ ਇੱਦਾਂ ਕੋਈ ਨਹੀਂ ਕਿ ਸਾਡਾ ਕੋਈ ਆਪਣੀ ਵੀ ਜ਼ੋਮੈਟੋ ਦੀ ਐਪ ਚੱਲਦੀ, ਸਾਡੀ ਆਪਣੀ ਇੰਡੀਆ Bakery ਜ਼ੋਮੈਟੋ 'ਤੇ ਐਪ ਕੋਈ ਵੀ ਨਹੀਂ ਚੱਲਦੀ।
ਹਾਂਜੀ। ਤੇ ਫਿਰ ਇਹ ਕੇਕ ਤੁਹਾਡੇ ਇੱਥੋਂ ਕੀ ਸਪਲਾਈ ਹੋ ਰਿਹਾ?
ਸਰ, ਅੱਜ ਮਤਲਬ ਕੋਈ ਹੁਣੀ ਫੋਨ ਆਇਆ ਕਿ ਕੇਕ ਔਨਲਾਈਨ ਦੇਣਾ ਕੇਕ, ਤਾਂ ਠੀਕ ਹੈ, ਅਸੀਂ ਦੇ ਦਿੱਤਾ, ਪਰ ਇੱਦਾਂ ਸਾਡਾ ਪਰਮਾਨੈਂਟ ਕੋਈ ਉੱਦਾਂ ਨਹੀਂ ਹੈ ਕਿ ਜਿਵੇਂ ਉਹ ਸਾਨੂੰ ਕਹਿ ਰਹੇ ਨੇ ਕਿ ਕੇਕ ਤੁਹਾਡੇ ਵੱਲੋਂ ਗਿਆ ਚੌਵੀ ਤਰੀਕ ਨੂੰ।
ਹੂੰ। ਹਾਂਜੀ।
ਅਸੀਂ ਤਾਂ ਇਹ ਕਹਾਂਗੇ ਜੇ ਸਾਡੇ ਵੱਲੋਂ ਗਿਆ ਤਾਂ ਉਹਦੀ ਜੀਪੇ ਦੀ ਸਟੇਟਮੈਂਟ ਕਢਾ ਦਿਓ, ਸਾਡੀ ਵੀ ਕਢਾ ਲਓ ਅਤੇ ਜਿਨ੍ਹਾਂ ਨੇ ਔਡਰ ਕੀਤਾ ਉਹਨਾਂ ਦੀ ਵੀ ਕਢਾ ਲਓ।
ਹੋ ਸਕਦਾ ਤੁਸੀਂ ਕੈਸ਼ ਔਨ ਡਿਲੀਵਰੀ ਦਿੱਤਾ ਹੋਵੇ ਕੇਕ, ਇਹ ਵੀ ਹੋ ਸਕਦਾ।
ਨਹੀਂ ਸਰ, ਕੈਸ਼ ਔਨ ਡਿਲੀਵਰੀ ਦਾ ਜ਼ੋਮੈਟੋ ਤੋਂ ਪਤਾ ਲੱਗ ਹੀ ਜਾਏਗਾ ਜੀ।
ਪਰ ਸਵਾਲ ਇਹ ਹੈ, ਸਵਾਲ ਇਹ ਹੈ ਜੀ, ਜਿਹੜਾ ਉੱਥੇ ਕਾਨਾ ਬੇਕਰ ਰਜਿਸਟਰਡ ਹੈ, ਉਹਦੇ ਵਿੱਚ ਜੀਐਸਟੀ ਨੰਬਰ ਤੁਹਾਡਾ ਤੇ ਉਹਦੇ ਵਿੱਚ ਐਫਐਸਐਸਆਈ ਜਿਹੜਾ ਹੈ ਲਾਇਸੈਂਸ ਲਿੱਤਾ ਹੋਇਆ, ਉਹ ਤੁਹਾਡਾ ਕਿ ਨਹੀਂ ਹੈ?
ਨਹੀਂ, ਸਾਡਾ ਰਜਿਸਟਰੀ ਨੰਬਰ ਨਹੀਂ। ਨਹੀਂ, ਸਾਡਾ ਨਹੀਂ,
ਸਰ, ਕਾਗਜ਼ ਡੁਪਲੀਕੇਟ ਨੇ, ਮਤਲਬ ਉਹ ਸਾਰੇ ਜਿਹੜੇ ਦਿਖਾ ਰਹੇ ਨੇ।
ਤੁਹਾਡਾ ਨਹੀਂ।
ਸਾਡਾ ਮੈਚ ਕੋਈ ਨਹੀਂ ਕੀਤਾ ਹੋਇਆ ਨਾ ਸਾਡੇ ਕੋਲ ਉੱਥੇ ਸਟੈਂਪ।
ਕੋਈ ਵੀ ਕਾਨਾ ਬੇਕਰ ਤੇ ਜੇਕਰ ਆਰਡਰ ਕਰਦਾ ਤਾਂ ਉਹ ਤੁਹਾਡੇ ਕੋਲ ਕਿਵੇਂ ਆਉਂਦਾ ਕੇਕ ਲੈਣ ਵਾਸਤੇ?
ਸਰ, ਉਹ ਪਟਿਆਲੇ 'ਚ ਕਿੱਥੋਂ ਵੀ ਔਡਰ ਪਿਕ ਕਰਵਾ ਲੈਂਦੇ ਨੇ ਜੀ, ਚਾਹੇ ਹੋਮ ਆਪਣਾ ਜਿਹੜੇ ਹੋਮ ਮੇਕਰ ਹੁੰਦੇ ਨੇ ਕੇਕ ਉਹ ਵੀ ਚੁਕਵਾ ਦਿੰਦੇ ਨੇ ਜੀ, ਉੱਥੋਂ ਚੁਕਵਾ ਦਿੰਦੇ। ਪਰ ਸਾਡਾ ਕਿਹੜੇ?
ਮਤਲਬ ਕੇਕ ਤਾਂ ਤੁਹਾਡਾ ਹੈ ਨਾ ਜੀ, ਜਿਹੜਾ ਉਹ ਕੇਕ ਗਿਆ?
ਨਹੀਂ ਨਹੀਂ ਨਹੀਂ, ਉਹ ਸਾਡਾ ਕੇਕ ਨਹੀਂ।
ਹਾਂਜੀ।
ਉਸ ਦਿਨ ਸਾਡਾ ਕੋਈ ਕੇਕ ਗਿਆ ਵੀ ਨਹੀਂ ਚੌਵੀ ਤਰੀਕ ਨੂੰ, ਨਾ ਉਸ ਦਿਨ ਉਹਨਾਂ ਨੇ ਕੇਕ ਆਉਣਾ ਕੋਈ ਔਡਰ ਆਇਆ ਸਾਡਾ।
ਦੋ ਸੌ ਛਿਆਲੀ
ਮਤਲਬ ਕਹਿੰਦਾ ਵੀ
ਜੇ ਸਾਡਾ ਜੇ ਕੇਕ ਆਣਾ ਤੋਂ ਕੋਈ ਆਇਆ ਵੀ ਔਡਰ ਤਾਂ ਉਹਦੀ
ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਉਹ ਖਰਚਾ ਬਾਈਟ ਤਾਂ ਕਰ ਲੈਂਦੇ ਯਾਰ ਸਰਪੰਚ ਪਿੱਛੇ ਹੋ।
ਪੇਮੈਂਟ ਵੀ ਰਿਗਾਰਡਿੰਗ ਤੁਹਾਨੂੰ ਉੱਥੇ ਕੋਈ ਮੈਚ ਹੋ ਜਾਏਗਾ।
ਅੱਛਾ ਜੀ।
ਐਡਰੈਸ ਕਿਉਂ ਤੁਹਾਡਾ ਆਉਂਦਾ?
ਫਿਰ ਉਹ ਤਾਂ ਅੱਜ ਉਹਨਾਂ ਨੇ ਪਿਕ ਕਰਾਇਆ ਨਾ ਜੀ
ਅੱਜ ਨਹੀਂ, ਪਿਛਲੇ ਦਿਨ ਹੁਣ ਵੀ ਪੰਜ ਪੰਜ ਕੇਕ ਤੁਹਾਡੇ ਕੋਲੋਂ ਹੀ ਗਏ ਆ।
ਤੇ ਨਹੀਂ, ਉਸ ਦਿਨ ਵਾਲੇ ਤੇ ਐਡਰੈਸ ਹੈ, ਉਹਨਾਂ ਕੋਲ ਬਿੱਲ ਹੈ।
ਸਰ ਅਸਾਂ ਮੇਰੀ ਇੱਕ ਛੋਟੀ ਜਿਹੀ ਗੱਲ ਸੁਣੋ ਵੀ ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਇਹ ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ।
ਨਹੀਂ, ਅੱਜ ਤਾਂ ਨਹੀਂ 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 ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ ਕਦੀ ਕੋਈ ਨਹੀਂ।
ਅੱਛਾ ਜੀ।
ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਕਿਹਾ ਕਿ ਕੇਕ ਆਇਆ ਜ਼ੋਮੈਟੋ ਲਈ ਆਇਆ ਸੀ ਕਿ ਕੇਕ ਔਡਰ ਤੁਹਾਡੇ ਵੱਲੋਂ ਆਇਆ, ਇਹ ਪਿਕ ਕਰਾ ਲਓ। ਪਰ ਸਾਡਾ ਕੋਈ ਇੱਦਾਂ ਚੌਵੀ ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਕਢਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ?
ਉਸਨੇ ਵੀ ਜ਼ੋਮੈਟੋ ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ, ਇਸ ਐਡਰੈਸ ਤੋਂ ਕੇਕ ਆਉਣਾ ਕਿੱਥੋਂ ਵੀ।
ਤੇ ਕੀ ਚੀਜ਼ ਹੈ ਕਾਨਾ ਬੇਕਰ, ਕੀ ਚੀਜ਼ ਹੈ?
ਸਰ, ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਦੇਖੋ ਫੋਨ ਆ ਜਾਂਦਾ ਕਿ ਕੇਕ ਆਰਡਰ ਕਰਨਾ ਜੀ ਇਸ
ਸਰ, ਤੁਹਾਡੇ ਨਾਲ ਜੁੜੇ
ਲੇਕਿਨ ਪੂਰਾ ਹੁੰਦੇ ਜੀ।
ਇਸ ਸੁਣੋ ਆ ਇਸ ਐਡਰੈਸ 'ਤੇ ਕੇਕ ਦੇਣਾ ਜੀ, ਇਸ ਐਡਰੈਸ 'ਤੇ ਦੇਣਾ ਜਾਂ ਪੇਮੈਂਟ ਆਹ ਚੀਜ਼ ਆਹ ਚੀਜ਼ ਹੈ।
ਤੁਸੀਂ ਐਡਰੈਸ ਖੁਦ ਪਹੁੰਚਾਉਂਦੇ ਹੋ ਕੇਕ?
ਨਹੀਂ ਨਹੀਂ ਸਰ, ਖੁਦ ਉਹਨਾਂ ਬੰਦੇ ਲੈਣ ਆਉਂਦੇ ਨੇ ਕਿ ਸਾਡਾ ਕੇਕ ਮਤਲਬ ਲੈਣ ਆ ਰਹੇ ਨੇ, ਚਾਹੇ ਕੋਈ ਜ਼ੋਮੈਟੋ ਆ ਗਿਆ, ਕਦੇ ਕੋਈ ਆ ਗਿਆ, ਪਰਸਨ ਆ ਗਿਆ ਜੀ, ਕਈ ਅਨਡਰੈਸ 'ਤੇ ਵੀ ਆਉਂਦੇ ਨੇ ਜੀ।
ਕੌਣ ਲੈਣ ਆਉਂਦਾ?
ਸਰ ਤੁਹਾ
ਤੇ ਉਹ ਕੇਕ ਕਿੱਥੋਂ ਆਉਂਦੇ ਜੀ ਫਿਰ? ਜਿਹੜਾ ਕਾਨਾ ਬੇਕਰ ਨੂੰ ਕੇਕ ਮਿਲਦਾ ਹੈ, ਰਿਸੀਵ ਹੁੰਦਾ ਉਹਨਾਂ ਤੋਂ।
ਨਹੀਂ ਨਹੀਂ, ਕੇਕ ਆਣਾ ਦਾ ਤਾਂ ਅੱਜ ਆਇਆ ਨਾ ਜੀ, ਕੇਕ ਆਣਾ ਤਾਂ ਪਹਿਲਾਂ ਕਹਿ ਰਿਹਾ ਕਿ ਜੇ ਹੋਰ ਲੋਕਲ ਕੋਈ ਵੀ ਰੈਜ਼ੀਡੈਂਸ ਤੋਂ ਫੋਨ ਆ ਜਾਂਦਾ ਤਾਂ ਅਸੀਂ ਕੇਕ ਡਿਲੀਵਰ ਕਰਵਾ।
ਹੂੰ। ਉਹ ਤੁਸੀਂ ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ ਚੌਵੀ ਤਰੀਕ ਨੂੰ ਗਿਆ, ਜਿਸ ਦਿਨ ਇੱਕ ਦਸ ਸਾਲ ਦੇ ਬੱਚੇ ਦੀ,
ਹਾਂਜੀ, ਚੌਵੀ ਤਰੀਕ ਨੂੰ ਸਾਡੇ ਕੋਈ ਨਹੀਂ ਕਹੇਗਾ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡਾ ਉੱਥੇ ਕੋਈ ਬੈਨਰ ਹੋਏਗਾ ਸਾਡਾ, ਜਾਂ ਥੈਲਾ ਵੀ ਸਾਡਾ ਇੰਡੀਆ Bakery ਦਾ ਜਾਂਦਾ ਜੀ, ਉਹ ਵੀ ਹੋਏਗਾ।
ਸਰ ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ ਦੋ ਸੌ ਛਿਆਲੀ ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ, ਕਾਨਾ ਬੇਕਰ।
ਸਰ, ਉਹ ਅਦਾਲਤ ਅਦਾਲਤ ਬਾਜ਼ਾਰ ਆ ਰਿਹਾ ਜੀ, ਪੀਲੀ ਸੜਕ ਨਹੀਂ ਆ ਰਿਹਾ।
ਪੀਲੀ ਸੜਕ ਆ ਰਿਹਾ ਸਰ, ਪੀਲੀ ਸੜਕ।
ਪੀਲੀ ਸੜਕ ਆ ਰਿਹਾ ਜੀ, ਦੋ ਸੌ ਛਿਆਲੀ।
ਹਾਂਜੀ, ਅਤੇ ਉਹਨਾਂ ਨੇ ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ, ਉਹ ਚਹਿਲ Bakery ਕੋਲ ਕਹਿ ਰਿਹਾ ਜੀ, ਚਹਿਲ ਕੁਆਟਰਾਂ ਕੋਲ ਕੋਈ Bakery.
ਨਹੀਂ ਨਹੀਂ, ਦੋ ਸੌ ਛਿਆਲੀ ਐਡਰੈਸ ਹੈ, ਦੋ ਸੌ ਛਿਆਲੀ ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ ਦੋ ਸੌ ਛਿਆਲੀ ਹੈ?
ਸਾਡਾ ਦੋ ਸੌ ਛਿਆਲੀ ਸਾਡਾ ਉੱਥੇ, ਇਹ ਤਾਂ ਅਸੀਂ ਸਰ ਸ਼ਮ- ਪਰਸੋਂ ਸ਼ਿਫਟ ਕੀਤੀ ਅਤੇ ਸਾਡਾ ਨਹੀਂ, ਸਾਡਾ ਉੱਥੇ ਸਾਹਮਣੇ
ਇਹ ਵਾਲਾ ਐਡਰੈਸ ਕੀ ਹੈ ਜੀ?
ਨਹੀਂ,
ਇਹ ਐਡਰੈਸ ਕੀ ਹੈ?
ਇੱਕ ਸੌ ਚੌਂਤੀ ਨੰਬਰ ਸਾਹਮਣੇ ਪੀਲੀ ਸੜਕ ਰੋਡ।
ਇਹਦਾ ਐਡਰੈਸ ਕੀ ਹੈ?
ਇਹ ਵਾਲਾ
ਸਰ, ਇਹਦਾ ਐਡਰੈਸ ਕੀ ਹੈ ਇਹ
ਇਹਦਾ ਐਡਰੈਸ ਕੀ ਇਹਦਾ?
ਜਿਸ
ਦੁਕਾਨ ਦਾ?
ਇਸ ਦੁਕਾਨ ਦਾ ਇੱਕ ਸੌ
ਦੁਕਾਨ ਤੇ ਖੜੇ ਹੋ
ਹਾਂਜੀ, ਜਿਹੜਾ
ਅਠੱਤੀ ਬਟਾ ਜੀ।
ਇੱਕ ਸੌ ਅਠੱਤੀ।
ਜੀਐਸਟੀ ਨੰਬਰ ਹੈਗਾ ਉਹ ਤੁਹਾਡਾ ਮੈਚ ਹੋ ਰਿਹਾ ਉਹਦੇ ਨਾਲ?
ਨਹੀਂ, ਸਾਡਾ ਮੈਚ ਨਹੀਂ ਹੋ ਰਿਹਾ, ਸਾਡਾ ਤਾਂ ਹੁਣ ਲੈ ਕੇ ਗਏ ਨੇ ਜੀ ਇਸ ਟਾਈਮ।